ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗਿਰਗਿਟ ਵਾਂਗ ਆਪਣਾ ਰੰਗ ਬਦਲਦੀ ਮੱਛੀ ਦੀ ਵੀਡੀਓ ਦੇਖ ਸਭ ਹੋਏ ਹੈਰਾਨ, ਕਿਉਂਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਹ ਸੋਚ ਰਹੇ ਨੇ ਕਿ ਗਿਰਗਿਟ ਬਾਰੇ ਤਾਂ ਅਸੀਂ ਸੁਣਿਆ ਸੀ ਕਿ ਉਹ ਰੰਗ ਬਦਲਦੀ ਹੈ, ਪਰ ਕੀ ਕੋਈ ਮੱਛੀ ਵੀ ਰੰਗ ਬਦਲ ਸਕਦੀ ਹੈ? ਇਹ ਸੁਣ ਕੇ ਹੈਰਾਨ ਹੋ ਗਏ। ਪਰ ਇਸ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮੱਛੀ ਗਿਰਗਿਟ ਵਾਂਗ ਆਪਣਾ ਰੰਗ ਬਦਲ ਰਹੀ ਹੈ। ਇਸ ਮੱਛੀ ਨੂੰ ਟਾਇਲ ਫਿਸ਼ ਜਾਂ ਫਲੈਸ਼ਿੰਗ ਟਾਇਲ ਫਿਸ਼ ਕਿਹਾ ਜਾਂਦਾ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੱਛੀ ਕਿਵੇਂ ਪਲਾਂ ਦੇ ਵਿੱਚ ਆਪਣਾ ਰੰਗ ਬਦਲ ਰਹੀ ਹੈ। ਇਸ ਵੀਡੀਓ ਨੂੰ ਮਾਈਕਰੋ ਬਲੌਗਿੰਗ ਪਲੇਟਫਾਰਮ ਤੇ ਦਾ ਬੈਸਟ ਫਾਈਗਰ ਨਾਮ ਦੇ ਅਕਾਊਂਟ ਨਾਲ ਸ਼ੇਅਰ ਕੀਤਾ ਗਿਆ ਤੇ ਹੁਣ ਤੱਕ ਕਾਫੀ ਲੋਕ ਇਸ ਨੂੰ ਦੇਖ ਚੁੱਕੇ ਨੇ। ਸੋਸ਼ਲ ਮੀਡੀਆ ਪਲੇਟਫਾਰਮ ਤੇ ਡ੍ਰੀਮਜ਼ ਨਿਸਾਇੰਸ ਨਾਮ ਦੇ ਖਾਤੇ ਦਾ ਇੱਕ ਹੋਰ ਉਪਭੋਗਤਾ, ਉਸ ਯੂਜ਼ਰ ਨੇ ਕੈਪਸ਼ਨ ਦੇ ਵਿੱਚ ਲਿਖਿਆ ਕਿ ਇਹ ਆਪਣੀ ਚਮੜੀ 'ਚ ਵਿਸ਼ੇਸ਼ ਪ੍ਰੋਟੀਨ ਦੀ ਮਦਦ ਨਾਲ ਰੰਗ ਬਦਲਣ ਦੀ ਸਮਰੱਥਾ ਰੱਖਦਾ ਹੈ, ਜੋ ਵੱਖ-ਵੱਖ ਤਰੰਗ ਲੰਬਾਈ ਦੇ ਵਿੱਚ ਰੋਸ਼ਨੀ ਨੂੰ ਪ੍ਰਤੀਬਿੰਬਤ ਕਰ ਸਕਦਾ ਹੈ। ਆਓ ਨਜ਼ਰ ਮਾਰਦੇ ਹਾਂ।
Oh, that's sick.
He's fat too.
Oh, that's sick.
He's fat too.
Oh, that's sick.
He's fat too.
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗਿਰਗਿਟ ਵਾਂਗ ਆਪਣਾ ਰੰਗ ਬਦਲਦੀ ਮੱਛੀ ਦੀ ਵੀਡੀਓ ਦੇਖ ਸਭ ਹੋਏ ਹੈਰਾਨ, ਕਿਉਂਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਹ ਸੋਚ ਰਹੇ ਨੇ ਕਿ ਗਿਰਗਿਟ ਬਾਰੇ ਤਾਂ ਅਸੀਂ ਸੁਣਿਆ ਸੀ ਕਿ ਉਹ ਰੰਗ ਬਦਲਦੀ ਹੈ, ਪਰ ਕੀ ਕੋਈ ਮੱਛੀ ਵੀ ਰੰਗ ਬਦਲ ਸਕਦੀ ਹੈ? ਇਹ ਸੁਣ ਕੇ ਹੈਰਾਨ ਹੋ ਗਏ। ਪਰ ਇਸ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮੱਛੀ ਗਿਰਗਿਟ ਵਾਂਗ ਆਪਣਾ ਰੰਗ ਬਦਲ ਰਹੀ ਹੈ। ਇਸ ਮੱਛੀ ਨੂੰ ਟਾਇਲ ਫਿਸ਼ ਜਾਂ ਫਲੈਸ਼ਿੰਗ ਟਾਇਲ ਫਿਸ਼ ਕਿਹਾ ਜਾਂਦਾ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੱਛੀ ਕਿਵੇਂ ਪਲਾਂ ਦੇ ਵਿੱਚ ਆਪਣਾ ਰੰਗ ਬਦਲ ਰਹੀ ਹੈ। ਇਸ ਵੀਡੀਓ ਨੂੰ ਮਾਈਕਰੋ ਬਲੌਗਿੰਗ ਪਲੇਟਫਾਰਮ ਤੇ ਦਾ ਬੈਸਟ ਫਾਈਗਰ ਨਾਮ ਦੇ ਅਕਾਊਂਟ ਨਾਲ ਸ਼ੇਅਰ ਕੀਤਾ ਗਿਆ ਤੇ ਹੁਣ ਤੱਕ ਕਾਫੀ ਲੋਕ ਇਸ ਨੂੰ ਦੇਖ ਚੁੱਕੇ ਨੇ। ਸੋਸ਼ਲ ਮੀਡੀਆ ਪਲੇਟਫਾਰਮ ਤੇ ਡ੍ਰੀਮਜ਼ ਨਿਸਾਇੰਸ ਨਾਮ ਦੇ ਖਾਤੇ ਦਾ ਇੱਕ ਹੋਰ ਉਪਭੋਗਤਾ, ਉਸ ਯੂਜ਼ਰ ਨੇ ਕੈਪਸ਼ਨ ਦੇ ਵਿੱਚ ਲਿਖਿਆ ਕਿ ਇਹ ਆਪਣੀ ਚਮੜੀ 'ਚ ਵਿਸ਼ੇਸ਼ ਪ੍ਰੋਟੀਨ ਦੀ ਮਦਦ ਨਾਲ ਰੰਗ ਬਦਲਣ ਦੀ ਸਮਰੱਥਾ ਰੱਖਦਾ ਹੈ, ਜੋ ਵੱਖ-ਵੱਖ ਤਰੰਗ ਲੰਬਾਈ ਦੇ ਵਿੱਚ ਰੋਸ਼ਨੀ ਨੂੰ ਪ੍ਰਤੀਬਿੰਬਤ ਕਰ ਸਕਦਾ ਹੈ। ਆਓ ਨਜ਼ਰ ਮਾਰਦੇ ਹਾਂ।
Oh, that's sick.
He's fat too.
Oh, that's
He's fat too.
Oh, that's
He's fat too.